ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੀ ਅੱਖਰ ਬ੍ਰਹਮ ਵਿੱਦਿਆ ਕਿਸੇ ਤਿਆਰ ਬਰ ਤਿਆਰ ਦ੍ਰਿੜ ਨਿਸ਼ਚੇ ਵਾਲੇ ਸਿੰਘ ਦੇ ਪਾਸੋਂ ਹੀ ਪੜ੍ਹਨੀ ਚਾਹੀਦੀ ਹੈ। ਰਹਿਤਨਾਮਾ ਭਾਈ ਦੇਸਾ ਜੀ ਵਿੱਚ ਫੁਰਮਾਨ ਆਉਂਦਾ ਹੈ, ਗੁਰਮੁਖੀ ਅੱਖਰ ਜੋ ਹੈ ਭਾਈ, ਸਿੰਘ ਸਿੰਘ ਤੇ ਸੀਖੇ ਜਾਈ। ਜਿਸ ਸਿੰਘ ਦਾ ਗੁਰਮਤਿ, ਗੁਰਬਾਣੀ ਤੇ ਦ੍ਰਿੜ ਨਿਸ਼ਚਾ ਹੈ, ਉਸ ਤੋਂ ਵਿੱਦਿਆ ਪੜ੍ਹ ਕੇ ਗੁਰਮਤਿ ਵਿੱਚ ਮਨ ਪਰਪੱਕ ਹੁੰਦਾ ਹੈ। ਸੋ ਜਦੋਂ ਬੱਚਾ ਵਿੱਦਿਆ ਪੜ੍ਹਨ ਦੇ ਯੋਗ ਹੋ ਜਾਵੇ ਤਾਂ ਉਸ ਨੂੰ ਕੁਰੀਤੀਆਂ, ਕੁਸੰਗਤ ਵੱਲ ਜਾਣ ਨਹੀਂ ਦੇਣਾ ਚਾਹੀਦਾ। ਗੰਦੇ ਸਿਨੇਮੇ, ਗੰਦੇ ਰਿਕਾਰਡ, ਤਾਸ਼, ਜੂਆ, ਗੰਦੀਆਂ ਬੋਲੀਆਂ ਤੇ ਚੋਰੀ ਆਦਿਕ ਵੱਲੋਂ ਰੋਕ ਕੇ ਰੱਖਣਾ ਚਾਹੀਦਾ ਹੈ। ਰਹਿਤਨਾਮਾ ਭਾਈ ਦੇਸਾ ਜੀ ਵਿੱਚ ਫੁਰਮਾਨ ਆਉਂਦਾ ਹੈ, ਦੋਹਰਾ, ਸਿੱਖ ਸਿੱਖਣੀ ਮਿਲ ਬਹੈ, ਚਰਚਾ ਕਰੈ ਅਪਾਰ, ਭਜਨ ਸਿਖਾਵੈ ਪੁੱਤਰ ਕੋ, ਹਰ ਭਜ ਬਾਰੰਬਾਰ। ਸਭ ਤੋਂ ਪਹਿਲੀ ਅਧਿਆਪਿਕਾ, ਸਿੱਖਿਆ ਦਾਤੀ ਜਾਂ ਸਿੱਖਿਆ ਦੇਣ ਵਾਲੀ ਬੱਚੇ ਦੀ ਮਾਤਾ ਮੰਨੀ ਗਈ ਹੈ। ਇਸ ਲਈ ਮਾਤਾਵਾਂ ਵੀ ਆਪਣਾ ਜੀਵਨ ਉੱਚਾ ਰੱਖਣ, ਆਪ ਵੀ ਉਹ ਧਾਰਮਿਕ ਜੀਵਨ ਵਿੱਚ ਦ੍ਰਿੜ ਹੋਣ, ਹਰ ਰੋਜ਼ ਅੰਮ੍ਰਿਤ ਵੇਲੇ ਨਿਤਨੇਮ ਕਰਕੇ ਬੱਚੇ ਨੂੰ ਵੀ ਗੁਰਦੁਆਰਾ ਸਾਹਿਬ ਲੈ ਕੇ ਜਾਣ। ਛੋਟੀ ਅਵਸਥਾ ਵਿੱਚ ਜੋ ਸੰਸਕਾਰ ਬੱਚੇ ਨੂੰ ਪੈ ਜਾਂਦੇ ਹਨ, ਉਹੀ ਸੰਸਕਾਰ ਪੱਥਰ ਤੇ ਲਕੀਰ ਵਾਂਗ ਹਿਰਦੇ ਵਿੱਚ ਉਕਰ ਜਾਂਦੇ ਹਨ। ਬਚਪਨ ਵਿੱਚ ਹੀ ਬੱਚੇ ਨੂੰ ਸ਼ਹੀਦਾਂ, ਸੂਰਬੀਰਾਂ, ਯੋਧਿਆਂ, ਹਠੀਆਂ, ਨਿਤਨੇਮੀਆਂ, ਪ੍ਰੇਮੀਆਂ ਦੇ ਜੀਵਨ ਸੁਣਾਏ ਜਾਣ ਅਤੇ ਪੜ੍ਹਾਏ ਜਾਣ। ਮਾਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਪ ਪਾਠ ਕਰੇ ਅਤੇ ਬੱਚੇ ਨੂੰ ਵੀ ਸੁਣਾਵੇ। ਜੇਕਰ ਮਾਤਾ ਧਾਰਮਿਕ ਪਾਸੇ ਵੱਲ ਦ੍ਰਿੜਤਾ ਨਾਲ ਪਰਪੱਕ ਹੋ ਜਾਵੇ ਤਾਂ ਬੱਚਾ ਵੀ ਧਾਰਮਿਕ, ਦਾਨੀ, ਸੂਰਮਾ, ਯੋਧਾ ਬਲੀ ਹੀ ਹੋਵੇਗਾ। ਜਿਸ ਤਰ੍ਹਾਂ ਦਾ ਮਾਤਾ ਦਾ ਜੀਵਨ, ਰਹਿਣੀ ਬਹਿਣੀ ਹੋਵੇਗੀ ਤੇ ਜਿਸ ਤਰ੍ਹਾਂ ਦੀ ਸਿੱਖਿਆ ਦੇਵੇਗੀ, ਬੱਚਾ ਉਸ ਨੂੰ ਉਸੇ ਤਰ੍ਹਾਂ ਹੀ ਗ੍ਰਹਿਣ ਕਰਦਾ ਹੈ। ਜਿਵੇਂ ਮਾਤਾ ਸੁਮਿਤਰਾ ਨੇ ਆਪਣੇ ਪੁੱਤਰ ਲਛਮਣ ਨੂੰ ਭਗਵਾਨ ਸ਼੍ਰੀ ਰਾਮਚੰਦਰ ਜੀ ਨਾਲ ਬਨਵਾਸ ਜਾਣ ਲਈ ਕਿਹਾ, ਸਮਝਾਇਆ ਕਿ ਸੀਤਾ ਜੀ ਨੂੰ ਮਾਤਾ ਅਤੇ ਸ਼੍ਰੀ ਰਾਮਚੰਦਰ ਜੀ ਨੂੰ ਪਿਤਾ ਬਰਾਬਰ ਸਮਝਣਾ ਅਤੇ ਦੁੱਖ ਸੁੱਖ ਵਿੱਚ ਸਾਥ ਦੇਣਾ। ਇਸ ਉਪਦੇਸ਼ ਨੂੰ ਲਛਮਣ ਜੀ ਨੇ ਕਮਾਇਆ। ਲਛਮਣ ਜੀ ਪੂਰੇ ਬਨਵਾਸ ਸਮੇਂ ਉਹਨਾਂ ਦੇ ਨਾਲ ਰਹੇ, ਪਰ ਸੀਤਾ ਜੀ ਦੀ ਪਹਿਚਾਣ ਕੇਵਲ ਪੈਰਾਂ ਤੋਂ ਹੀ ਕਰਦੇ ਸਨ। ਉਹਨਾਂ ਨੇ ਕਦੇ ਵੀ ਉੱਚੀ ਨਿਗਾਹ ਕਰਕੇ ਸੀਤਾ ਜੀ ਦਾ ਚਿਹਰਾ ਨਹੀਂ ਤੱਕਿਆ। ਇਸੇ ਹੀ ਤਰ੍ਹਾਂ ਭਗਤ ਫਰੀਦ ਜੀ ਦੇ ਮਾਤਾ ਜੀ ਸਨ, ਜਿਨ੍ਹਾਂ ਨੇ ਆਪਣੇ ਪੁੱਤਰ ਨੂੰ ਭਗਤੀ ਵੱਲ ਪ੍ਰੇਰਿਤ ਕੀਤਾ। ਫਰੀਦ ਜੀ ਨੂੰ ਸ਼ੱਕਰ ਖਾਣ ਦਾ ਬਹੁਤ ਹੀ ਸ਼ੌਂਕ ਸੀ। ਜਦੋਂ ਭਗਤ ਫਰੀਦ ਜੀ ਦੀ ਮਾਤਾ ਉਹਨਾਂ ਨੂੰ ਕਹਿੰਦੇ ਕਿ ਪੁੱਤਰ ਨਮਾਜ਼ ਪੜ੍ਹ, ਤਾਂ ਫਰੀਦ ਜੀ ਪੁੱਛਦੇ ਸਨ ਕਿ ਖੁਦਾ ਮੈਨੂੰ ਕੀ ਦੇਵੇਗਾ? ਤਾਂ ਮਾਤਾ ਜੀ ਕਹਿੰਦੇ ਸਨ ਕਿ ਸ਼ੱਕਰ ਦੇਵੇਗਾ। ਫਰੀਦ ਜੀ ਦੇ ਨਮਾਜ਼ ਪੜ੍ਹਨ ਤੋਂ ਪਹਿਲਾਂ ਹੀ ਮਾਤਾ ਜੀ ਸ਼ੱਕਰ ਦੀ ਪੁੜੀ ਨਮਾਜ਼ ਪੜ੍ਹਨ ਵਾਸਤੇ ਵਿਛਾਈ ਚਟਾਈ, ਜਿਸ ਨੂੰ ਮੁਸੱਲਾ ਕਿਹਾ ਜਾਂਦਾ ਹੈ, ਉਸ ਦੇ ਨੀਚੇ ਰੱਖ ਦਿੰਦੇ ਸਨ। ਨਮਾਜ਼ ਪੜ੍ਹਨ ਤੋਂ ਬਾਅਦ ਭਗਤ ਫਰੀਦ ਜੀ ਉਸ ਸ਼ੱਕਰ ਦੀ ਪੁੜੀ ਨੂੰ ਚੱਕ ਕੇ ਆਨੰਦ ਨਾਲ ਛਕ ਲੈਂਦੇ ਸਨ। ਮਾਤਾ ਜੀ ਨੇ ਇਸ ਤਰ੍ਹਾਂ ਨਾਲ ਫਰੀਦ ਜੀ ਨੂੰ ਭਗਤੀ ਵੱਲ ਲਗਾਇਆ। ਇਸ ਤਰ੍ਹਾਂ ਨਾਲ ਮਾਤਾ ਜੀ ਦੀ ਸਿੱਖਿਆ ਦਾ ਅਸਰ ਬੱਚੇ ਤੇ ਬਹੁਤ ਜ਼ਿਆਦਾ ਪੈਂਦਾ ਹੈ। ਬੱਚੇ ਦਾ ਜੀਵਨ ਮਾਤਾ ਦੀ ਸਿੱਖਿਆ ਤੋਂ ਹੀ ਉਕਰਿਆ ਜਾਂਦਾ ਹੈ। ਇਸ ਲਈ ਸਿੱਖਿਆ ਚੰਗੇ ਗੁਣਾਂ ਨਾਲ ਭਰਪੂਰ ਹੋਣੀ ਚਾਹੀਦੀ ਹੈ। ਅੱਗੇ ਅਸੀਂ ਹੋਰ ਸੰਸਕਾਰਾਂ ਬਾਰੇ ਵੀ ਅਗਲੀਆਂ ਵੀਡੀਓਜ਼ ਵਿੱਚ ਦੱਸਾਂਗੇ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।